ਇਹ ਜਿਸ ਪਾਰਕਰ ਆ ਗਈ ਨਹੀਂ ਚੜਦੇ ਸਭ ਕੀ ਹੋਇਆ ਘਰ ਦੇ ਵਿੱਚ ਤੁਹਾਡੇ ਦਾ ਕਸ ਕਰਕੇ ਅਸੀਂ 12 ਵਜੇ ਰੋਟੀ ਖਾਈ ਜਾਂਦੇ ਸੀ ਤੇ ਉਦੋਂ ਛੱਤ ਡਿੱਗ ਪਈ ਸਾਡੀ ਹੂੰ ਤੇ ਛੱਤ ਡਿੱਗਣਾਂ ਅਸੀਂ ਬਾਹਰ ਭੱਜ ਆਏ ਤੇ ਬਾਹਰ ਭੱਜ ਕੇ ਤੇ ਅਸੀਂ ਜਦ ਬਾਹਰ ਸੰਵਾਜਾਂ ਮਾਰ ਲੱਗੇ ਵੀ ਛੱਤ ਡਿੱਗ ਪਈ ਤੁਸੀਂ ਬਾਹਰ ਆ ਜਾਓ ਤੇ ਅਸੀਂ ਬਾਹਰ ਭੱਜ ਕੇ ਆ ਕੇ ਬਾਹਰ ਬਹਿ ਗਏ ਉਦੋਂ ਸਾਡੇ ਕੰਨਾਂ ਤੇ ਲੋਕ ਚੜ ਗਏ ਉਹਨਾਂ ਨੇ ਆਏ ਆਖਿਆ ਵੀ ਕਿਤੇ ਉੱਤੇ ਤੁਹਾਡੇ ਤਾਂ ਨਹੀਂ ਕਿਤੇ ਡਿੱਗ ਪਈ ਤੇ ਵੀ ਤੁਸੀਂ ਬਾਹਰ ਆ ਜੋ ਦਵਾ ਦਾ ਅਸੀਂ ਬਾਹਰ ਆ ਗਏ ਤੇ ਸਾਡੇ ਇੰਨੇ ਨਾਲ ਹੀ ਬਾਹਰ ਆਉਣ ਨਾਲ ਵਿਚਾਰੇ ਇੱਕ ਘਰੇ ਆ ਗਏ ਸਾਡੇ ਤੇ ਕਹਿੰਦੇ ਵੀ ਤੁਸੀਂ ਬਚ ਗਏ ਮੈਂ ਕਿਹਾ ਸੀ ਤਾਂ ਬਚ ਹੀ ਜਾਂਦੇ ਆ ਦੇਖੇ ਰੌਲਾ ਪਾਉਣ ਲੱਗ ਗਏ ਤੇ ਵੀ ਆ ਅਸੀਂ ਤਾਂ ਤੈਨੂੰ ਪਤਾ ਕਰਦੇ ਹਾਲ ਤਾਂ ਤੁਹਾਨੂੰ ਤੁਸੀਂ ਜਾਂਦੇ ਆ ਵੀ ਸਾਡੇ ਉਹ ਦੱਸੋ ਤੁਹਾਡੇ ਪੰਜਾਬਪੁਰਸ ਦੀ ਸੀਗੀ ਕਹਾਣੀ ਹਾਂਜੀ ਹਾਂ ਉਹ ਫਿਰ ਗਿੱਟਾ ਸੱਟ ਵੱਜ ਗਈ ਸੀਗੀ ਉਹਦਾ ਆਪਰੇਸ਼ਨ ਕਰਾਉਣਾ ਸੀ ਅਸੀਂ ਤੇ ਅਸੀਂ 1 ਜੂਨ ਨੂੰ ਉਹਦੀ ਛੁੱਟੀ ਲਈ ਤੇ 1 ਜੂਨ ਨੂੰ ਉਹ ਆਪ ਪੂਰੇ ਹੋ ਗਏ ਅੱਛਾ ਹਾਂ ਇਹ ਜਾਂਦੀ ਰਹਿ ਨਾਲ ਇਹ ਹਜੇ ਕੋਈ ਸਹਤ ਨਹੀਂ ਸਾਡਾ ਤਾਂ ਘਰ ਹੀ ਉਹਦੇ ਤੇ ਚੱਲਦਾ ਸੀ ਘਰ ਦੇ ਵਿੱਚ ਕੌਣ-ਕੌਣ ਹੋ ਤੁਸੀਂ ਹੁਣ ਅਸੀਂ ਤਾਂ ਮਾਂ-ਬੋਤੀ ਆ ਹੁਣ ਅੱਛਾ ਤੇ ਕਮਰੇ ਦੋਵੇਂ ਹੀ ਐ ਹਾਲਾਤ ਦੇ ਤੁਸੀਂ ਹਾਂ ਦੋਨੇ ਹੀ ਆ ਕਾਰਨ ਕੀ ਰਹਿ ਗਿਆ ਵੀ ਜਿਹੜਾ ਘਰ ਹੁਣ ਤੁਸੀਂ ਇੱਟਾਂ ਵੀ ਕਰੇ ਹੋੜੇ ਪਈਆਂ ਸੀਗੀਆਂ ਉਹ ਪਾਉਣੇ ਸੀਗੇ ਅਸੀਂ ਹੁਣ ਉਹਨੂੰ ਇੱਟਾ ਸਟਾਈ ਜਾਂਦੇ ਸੀ ਕਿ ਅਸੀਂ ਆਖਾ ਵੀ ਇੱਟਾ ਸਟਾਵਾਂਗੇ ਐਤਵਾਰ ਸਾਡੇ ਆਉਣੀ ਸੀ ਰੇਤੇ ਦੀ ਟਰਾਲੀ ਤੇ ਇੱਟਾਂ ਦੀ ਕਿਉਂ ਐਤਵਾਰ ਆਪ ਹੀ ਪੂਰੇ ਹੋ ਗਏ। ਤੁਹਾਨੂੰ ਨੁਕਸਾਨ ਕਿੰਨਾ ਕੁ ਥੋੜਾ ਹੋਇਆ ਇੱਥੇ? ਨੁਕਸਾਨ ਸਾਡਾ ਬਹੁਤ ਹੋ ਗਿਆ ਸੋ ਮੋਟਰਸਾਈਕਲ ਦਾ ਤੇ ਸਾਰਾ ਲੀੜਾ ਲੱਤਾ ਮੰਜੇ ਮੰਜੇ ਸਾਰਾ ਕੁਸ ਉੱਥੇ ਅੰਦਰ ਹੀ ਪਿਆ ਸੀ। ਸਭ ਖਾਣ ਪੀਣ ਵਾਲਾ ਸਮਾਨ ਸਾਡਾ ਅੰਦਰ ਹੀ ਸੀਗਾ। ਪ੍ਰਸ਼ਾਸਨ ਜਾਂ ਸਰਕਾਰ ਤੋਂ ਤੁਸੀਂ ਕੀ ਨਿਮੰਨ ਕਰਦੇ ਹੋ? ਅੱਜ ਤਾਂ ਨੇ ਸਾਨੂੰ ਥੋੜੀ ਬਾਜੀ ਸਹਾਇਤਾ ਦੇਣਾ ਸਾਨੂੰ ਸਾਡੇ ਕਮਰੇ ਪਹਜਣੇ ਅਸੀਂ ਆਪਦੇ ਜੇ ਬਹਿਣ ਝੋਗੇ ਹੋ ਜਗੇ। ਇਹ ਹਜੇ ਕੋਈ ਬੇਟੇ ਦਾ ਨਹੀਂ ਬਣਿਆਗਾ ਕੋਈ ਕੋਈ ਕਿਸੇ ਪਾਸੇ ਪੈਸਾ ਨਹੀਂ ਆ ਰਿਹਾਗਾ ਕੋਈ ਜਿਹੜਾ ਠੇਕਾ ਸੀ ਉਹਦੀਆਂ ਸੀਟਾਂ ਸਟਾ ਲੀਆਂ ਕੋਈ ਤਨਖਾਹ ਸੀ ਉਹ ਹਜੇ ਸਾਨੂੰ ਮਿਲੀ ਨਹੀਂ ਸਾਡੇ ਅਕਾਊਂਟ 'ਚ ਰਹੇਗੀ ਉਹਦੀ ਹਜੇ ਕੁਝ ਮਿਲਿਆ ਨਹੀਂਗਾ ਸਾਨੂੰ ਤੇ ਇਹ ਜਿਹੜਾ ਗੱਲ ਕਰਕੇ ਪੈੜੀ ਪੂਰੀ ਕਿੰਨੀ ਵੀ ਤੁਹਾਡੇ ਕੋਲ ਹੈਗੀ ਸੀ ਸਾਡੇ ਕੋਲ ਥੋੜੀ ਬਾਲੀ ਪੈੜੀ ਹੈਗੀ ਸਿੱਖ ਨਾਲ ਹੋਣੀ ਅੱਛਾ ਉਹ ਠੇਕੇ ਦੀ ਧਿਕਾਬ ਕਰਦੇ ਹੈ ਪੱਠੇ ਵੀ ਜਦੇ ਆਸੀਂ ਬਸ ਤੇ ਬਸ ਦੂਜਾ ਉਹਦੇ ਥਾਂ ਤਨਖਾਹ ਤੇ ਸੀ ਸਾਡਾ ਗੁਜ਼ਾਰਾ ਮੈਂ ਇਹ ਹੀ ਕਹਣਾ ਚਾਹਣਾ ਬਰਸਾਤਾਂ ਦਾ ਮੌਸਮ ਹੈ ਮਕਾਨ ਜਿਹੜਾ ਡਿੱਗਿਆ ਹੈ ਹਾਸੇ ਤੋਂ ਬਚ ਗਿਆ ਹੈ ਜਿਹੜਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਬਹੁਤ ਹੋ ਗਿਆ ਕਿਉਂਕਿ ਅੱਜ ਕੱਲ ਦੇ ਗਰੀਬ ਬੰਦਿਆਂ ਤੋਂ ਜਿਹੜਾ ਮਕਾਨ ਪਾਉਣਾ ਬੜਾ ਔਖਾ ਹੈ ਮੈਂ ਸਰਕਾਰ ਤੋਂ ਮੰਗ ਕਰਦਾ ਹੈ ਵੀ ਜਿਹੜਾ ਮਕਾਨ ਡਿੱਗਿਆ ਨੂੰ ਮਾਈ ਬਾਵਾ ਤੋਂ ਮਿਲਣਾ ਚਾਹੀਦਾ ਹੈ ਕਿਉਂਕਿ ਕੁਝ ਦਿਨ ਪਹਿਲਾਂ ਬਾਈ ਗੁਰਚਰ ਸਿੰਘ ਦੀ ਡੈਥ ਹੋ ਗਈ ਸੀ ਉਹਨੂੰ ਚਾਰੀ ਕੱਲੀ ਬੁੜੀ ਹੈ ਤੇ ਕਿੱਥੋਂ ਮਕਾਨ ਬਣਾਉਗੀ ਇਸ ਕਰਕੇ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਵਾਤ ਤੋਂ ਮਾਜਵਾ ਦੇ ਕੇ ਇਹਨਾਂ ਦਾ ਮਕਾਨ ਪਵਾਇਆ ਜਾਵੇ। ਪਰ ਪਰਵਾਹ ਦੀ ਗੱਲ ਕਰੀਏ ਤਾਂ ਕਿਵੇਂ ਦਾ ਹੈਗਾ ਪਰਿਵਾਰ ਇੱਥੇ। ਨਹੀਂ ਪਰਿਵਾਰ ਗਰੀਬ ਕਿਸਾਨ ਪਰਿਵਾਰ ਹੈ ਜੀ। ਕੋਈ ਬਾਹਲਾ ਸਰਦਾਰ ਪਰਿਵਾਰ ਨਹੀਂ ਹੈ। ਤੇ ਜੇ ਗਰੀਬ ਪਰਿਵਾਰ ਹੋਣ ਕਰਕੇ ਹੀ ਮੈਂ ਕਹਿੰਨਾ ਵੀ ਸਰਕਾਰ ਨੂੰ ਵਾਤ ਤੋਂ ਮਾਜਵਾ ਦੇ ਕੇ ਇਹਨਾਂ ਮਕਾਨ ਪਾਉਣਾ ਚਾਹੀਦਾ। ਕੋਈ ਇੰਨਾ ਹੀ ਤਾਂ ਇੰਨੀ ਹਾਸ਼ੀਅਤ ਹੈ ਨਹੀਂ ਵੀ ਆਪ ਮਕਾਨ ਪਾ ਲੈਣਗੇ ਜੀ। ਦਾਨੀ ਸੱਜਣਾ ਨੂੰ ਜਾਂ ਕਈ ਵਾਰ ਆਉਂਦੇ ਉਹਨਾਂ ਨੂੰ ਕੀ ਫੀਲ ਕਰੋਗੇ ਤੁਸੀਂ? ਮੈਂ ਦਾਨੀ ਸੱਜਣਾ ਨੂੰ ਵੀ ਅਪੀਲ ਕਰਨੀ ਚਾਹਣਾ ਹੈ ਵੀ ਜਿਹੜਾ ਪਰਿਵਾਰ ਗਰੀਬ ਹੈ ਤੇ ਆਦਾ ਮਕਾਨ ਨਹੀਂ ਬਣਾਉਣਾ ਚਾਹੁੰਦਾ ਵੜਾ ਸਕਦਾ ਤੇ ਉਹਨੂੰ ਮਕਾਨ ਬਣਾਇਆ ਜਾਵੇ ਉਹਦੀ ਇਹਦੀ ਸਹੂਲਤ ਕੀਤੀ ਜਾਵੇ ਤਾਂ ਕਿ ਅਗਲਾ ਦੇ ਮਕਾਨ ਚ ਬਹਿ ਸਕੇ ਤੇ ਜੇ ਬਰਸਾਤ ਮੌਸਮ ਚ ਆਦਾ ਜਿਹੜਾ ਰਹਿਣ ਸੇਵਾ ਕਰ ਸਕੇ ਸਾਡੇ ਜਿਹੜੇ ਅੱਜ ਪਿੰਡ ਚ ਬਰਸਾਤ ਕਰਕੇ ਦੋ ਮਕਾਨ ਡਿੱਗੇ ਆ ਦੋਨੇ ਪਰਿਵਾਰ ਬੜੇ ਗਰੀਬ ਹੈ ਤੇ ਮੈਂ ਸਮਾਜ ਸੇਵੀ ਭਰਾਵਾਂ ਨੂੰ ਵੀ ਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਦੋਨਾਂ ਮਕਾਨਾਂ ਦਾ ਮਾਅਜ਼ਵਾ ਦੇਣਾ ਚਾਹੀਦਾ ਤੇ ਜਿਹੜੇ ਕਿ ਇਹਨਾਂ ਮਕਾਨ ਬਣ ਸਕਣ ਜਿਹੜੀ ਆਉਣ ਵਾਲੀਆਂ ਬਰਸਾਤਾਂ ਤੋਂ ਇਹ ਬਚ ਸਕਣ ਤੇ ਜਿਹੜੀ ਪਿੱਛੇ ਸਰਦਾਰ ਸਰਕਾਰ ਦੀ ਯੋਜਨਾ ਚੱਲਦੀ ਸੀ ਪ੍ਰਧਾਨ ਮੰਤਰੀ ਵਾਸ ਯੋਜਨਾ ਉਹਨਾਂ ਦੇ ਸਰਵੇ ਵਿੱਚ ਵੀ ਇਹਨਾਂ ਦੋਨਾਂ ਮਕਾਨਾਂ ਦਾ ਨਾਮ ਪਾਇਆ ਹੋਇਆ ਫੋਟੋ ਖਿੱਚੀ ਵੀ ਆ ਤੇ ਉਹ ਸਰਵੇ 'ਚ ਵੀ ਇਹਨਾਂ ਦਾ ਨਾਮ ਹੈਗਾ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਵੀ ਜੇ ਪ੍ਰਧਾਨ ਮੰਤਰੀ ਵਾਸ ਯੋਜਨਾ 'ਚ ਕੋਈ ਗ੍ਰਾਂਟ ਹੈ ਪਹਿਲ ਦੇ ਆਧਾਰ ਤੇ ਇਹਨਾਂ ਦੋਨਾਂ ਪਰਿਵਾਰਾਂ ਨੂੰ ਦਿੱਤੀ ਜਾਵੇ ਵੀ ਜਿਵੇਂ ਭਾਈ ਗੁਰਚਰਨ ਸਿੰਘ ਦੀ ਪਹਿਲਾਂ ਡੈਥ ਹੋ ਗਈ ਸੀ ਇਹ ਕਿ ਇਹਨਾਂ ਦਾ ਪਰਿਵਾਰ ਹੈ ਉਧਰ ਬੂਟਾ ਸਿੰਘ son of ਕਰਤਾਰ ਸਿੰਘ ਆ ਉਹਨਾਂ ਦਾ ਪਰਿਵਾਰ ਦੋਨਾਂ ਪਰਿਵਾਰਾਂ ਦੇ ਮਕਾਨ ਡਿੱਗੇ ਆ ਤੇ ਦੋਨਾਂ ਨੂੰ ਸਰਕਾਰ ਤੋਂ ਵੱਤ ਖਰ ਗ੍ਰਾਂਟ ਦੇਣੀ ਚਾਹੀਦੀ ਤਾਂ ਕਿ ਇਹਨਾਂ ਮਕਾਨ ਬਣਾ ਸਕਣ ਇੱਕ ਹੁਣ ਮੀ ਲਾਇਏ ਲਗਾਤਾਰ ਇਦੋਂ ਜਿਦੋਂ ਪਹਿਲਾਂ ਲਗਾਤਾਰ ਦੋ ਦਿਨ ਪਿਆ ਉਦੋਂ ਸਾਰਾ ਸਮਾਨ ਅੰਦਰੇ ਸੀਗਾ ਉਹਨਾਂ ਸ਼ਟਰ ਦੇ ਅਸੀਂ ਵੜਦੇ ਸੀ ਉਹਦਾ ਡਿੱਗੀ ਅਜਿਹੀ ਇੱਕ ਬਾਚਿਤ ਹੋਈ ਮਗਰੇ ਮੇਰੇ ਜਵਾਬ ਤੁਸੀਂ ਤੇ ਹਜੇ ਤੱਕ ਕੋਈ ਹੱਲ ਨਹੀਂ ਹੈ ਦੇਖੋ ਕੱਸੀ ਤੇ ਸਮਾਨ ਹੀ ਪੈਸੀ ਤੁਸੀਂ ਵੀ ਸੀਗੇ ਤੇ ਉਹ ਸਮਾਨ ਇੱਧਰ ਸੀਗਾ ਸਾਰੇ ਸਮਾਨ ਜੀ ਹੁਣ ਅਸੀਂ ਆ ਬੱਚੇ ਦੇ ਕਮਰੇ ਦੇ ਵਿੱਚ ਰੱਖਿਆ ਇਕ ਜਿਓ ਨੇ ਪਾਲਿਆਂ ਦੀ ਬਣੀ ਸੀ ਸੀ ਹਾਂ ਟਾਇਲ ਬਤਾ ਸੀ ਕਿੰਨੇ ਕੇ ਸਮੇਂ ਦੀ ਬਗੀ ਪਾਣੀ ਹੋएगी ਕੋਈ ਹੋਣਗੇ 10 15 ਵਾਰੇ ਹੋਗੇ ਹੁਣੇ ਮਨ ਕੇ بارش ਕਰਨੀ ਜਿਹੜਾ ਪਹਿਲਾਂ ਵੀ ਪਾਟੇ ਸੀ بارش ਨਾਲ ਜਵੰਢੀ ਛਾਤੀ ਡਿੱਗ ਗਈ ਅੱਛਾ ਹਾਂ ਤੇ ਕੋਈ ਸਰਕਾਰ ਨੂੰ ਤੁਸੀਂ ਦਿੱਤਾ ਕੋਈ ਮਾਵਾਜਾ ਲਿਖ ਗਿਆ ਸਾਡੇ ਸਰਪੰਚ ਨਿਰਮਲ ਸਿੰਘ ਸਰਪੰਚ ਮੌਕੇ ਦੇ ਲਿਖਿਆ ਉਦੋਂ ਸਦ ਤੱਕ ਸਾਨੂੰ ਹਜੇ ਤੱਕ ਕੁਝ ਨਹੀਂ ਮਿਲਿਆ ਹੋਰ ਮਿਲ ਜਾਂਦੀਆਂ ਜਿਹੜੀ ਜਵਾਂ ਸ਼ਬਦ ਡਿੱਗੀ ਬੋਨੂ ਸਰਪੰਚ ਨੂੰ ਵੀ ਪਤਾ ਪਰ ਉਹ ਹੇਲ ਫਨੀ ਕਾਰਿਆ ਪਾਸੇ ਕਰ ਰਹੀ ਆ ਆਪਾਂ ਕੋਈ ਚ ਨਹੀਂ ਮਿਲ ਰਿਹਾ ਸਿਪਲੀ ਖਾਈ ਤੱਕ ਦੂਰ ਮਾਜਾ ਕੋਈ ਨਹੀਂ ਅਸੀਂ ਆਂਦੇ ਵੀ ਆ ਪਰ ਨਹੀਂ ਦਿੱਤਾ ਆ ਫੀਲ ਕੀ ਕਰਦੀ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਅਸੀਂ ਆਨੇ ਵੀ ਸਾਨੂੰ ਇਨਾ ਕ ਵਿਚਾਲੇ ਕੋਈ ਨਾ ਕੋਈ ਜ਼ਰੂਰ ਸਾਨੂੰ ਵਿਚਾਇਤਾ ਹੋਣੀ ਚਾਹੀਦੀ ਤੇ ਸਾਨੂੰ ਇਹਦਾ ਇਨਫਾਰ ਹੋਣਾ ਚਾਹੀਦਾ ਕੰਮ ਕਰ ਕੀ ਕਰਦੇ ਤੁਸੀਂ ਕਰਦੇ ਕੰਮ ਨਹੀਂ ਆਨੇ ਵੀ ਗਏ ਔਰ ਘਾਈ ਗਏ ਜੇ ਹੁਣ ਡਾਕਖਾਣੇ ਤਾ ਦੋ ਕਾਹਂਟਾ ਜਾ ਵੜ ਦੇ ਜੇ ਨਹੀਂ ਤਾਂ ਵੀ ਕਰੇ ਇਹ ਮਾਰੇ ਨਿਹਾਰੀਦਾਰ ਕਿੰਨੇ ਜੀ ਆ ਤੁਸੀਂ ਪਰਵਾਦ ਦੇ ਵਿੱਚ ਅਸੀਂ 4 ਜੀ ਕਰਨ ਸਣੇ ਬੱਚੇ ਸੀ 6 ਜੀ ਹੇਨੇ